ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਆ ਦੋਸਤੋ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਕੋਲ ਆਇਆ ਦੋਸਤੋ, ਵੀਰ ਨਿਤਿਨ ਦੇ ਫਾਰਮ ਤੇ ਆਏ ਆ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਕਵਰੇਜ ਵਿੱਚ, ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਦਿਖਾਉਣੇ ਆ। ਪੰਜੇ ਵਹਿੜਾਂ ਦਿਖਾਵਾਂਗੇ ਦੋਸਤੋ, ਇੱਕ ਗੱਭਣ ਵਹਿੜ ਆ ਤੇ ਚਾਰ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਪੂਰੀ ਡਿਟੇਲ, ਰੇਟ, ਭਾਅ ਪੜਤਾ, ਦੁੱਧ ਮਿਲਕ ਕਿੰਨਾ ਇਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਆ, ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਤੁਹਾਨੂੰ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਠੀਕ ਹੈ ਜੀ। ਬਾਕੀ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ, ਆਪਣਾ ਟਾਈਮ ਟੂ ਟਾਈਮ ਸੰਪਰਕ ਤੁਸੀਂ ਬਣਾ ਕੇ ਰੱਖ ਲਿਓ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਅੱਜ ਪੱਚੀ ਅਪ੍ਰੈਲ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਸੋ ਜਿਹੜੇ ਪਸ਼ੂ ਚੁਵਾਈ ਵਾਲੇ ਆ ਬਿਲਕੁਲ ਨਜ਼ਰ ਆਉਣਗੇ ਤੁਹਾਨੂੰ, ਕਿਉਂਕਿ ਇੱਕ ਚੁਵਾਈ ਦਾ ਸਮਾਂ ਬਿਲਕੁਲ ਨੇੜੇ ਆ ਤੇ ਨਾਲ ਦੀ ਨਾਲ ਜਿਹੜੇ ਆ ਹਵਾਨੇ ਲੇਵੇ ਤੋਂ ਇੱਕ ਜੱਜਮੈਂਟ ਤੁਸੀਂ ਕਰ ਲਓਗੇ ਵੀ ਬਿਲਕੁਲ ਭਾਂਡੇ ਭਰੇ ਆ। ਠੀਕ ਆ ਜੀ, ਚੁਵਾਈ ਦਾ ਸਮਾਂ। ਸਭ ਤੋਂ ਪਹਿਲਾਂ ਵੀਰ ਨਿਤਿਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਜੀ।
ਠੀਕ ਠਾਕ ਵੀਰੇ?
ਵਧੀਆ ਵਧੀਆ, ਸਾਰਿਆਂ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ ਬਈ ਨਿਤਿਨ, ਅੱਜ ਕਿਵੇਂ ਢਿੱਲੇ ਜਿਹੇ ਕੰਮ ਕਰ?
ਨਹੀਂ, ਕੰਮ ਕਾਰ ਢਿੱਲੇ ਨਹੀਂ, ਬਾਹ ਵੈਸੇ ਹੀ।
ਅੱਛਾ ਅੱਛਾ, ਠੀਕ ਹੈ ਭਰਾ, ਠੀਕ ਹੈ।
ਹਾਂਜੀ,
ਅੱਛਾ ਨਿਤਿਨ, ਕਿੱਦਾਂ ਵੀਰੇ ਵਪਾਰ ਦਾ ਕੰਮ ਆਪਣਾ ਵੈਸੇ ਚੱਲੀ ਜਾਂਦੇ, ਪਸ਼ੂ ਆਈ ਜਾਈ ਜਾਂਦੇ ਆ?
ਵੀਡੀਓ ਪਾਉਂਦੇ ਆਪਾਂ ਕਦੋਂ ਦਾ ਕਰਦੇ ਕਰਦੇ ਪਏ, ਤੁਹਾਨੂੰ ਵੀ ਕਿੰਨੇ ਚਿਰ ਦਾ ਫੋਨ ਲਾਉਣਾ ਰਿਹਾ, ਤੁਹਾਡਾ ਟਾਈਮ ਨਹੀਂ ਲੱਗਦਾ ਰਿਹਾ ਕਿਤੇ ਵਿੱਚ, ਤੇ ਉਹ ਫਿਰ ਕੰਮ ਤੇ ਫਿਰ ਡੇਲੀ ਰੂਟੀਨ ਨਾਲ ਚੱਲੀ ਜਾਂਦਿਆ ਸੀ।
ਹਾਂ ਠੀਕ ਆ, ਠੀਕ ਆ,
ਤੇ ਅੱਜ ਸਗੋਂ ਮੈਨੂੰ ਸਗੋਂ ਨਾ ਹੁਣ ਇੱਧਰ ਪਠਾਨਕੋਟ ਵਾਲੀ ਸਾਈਡ ਤੋਂ ਤੇ ਬਰਨਾਲੇ ਸਾਈਡ ਤੋਂ ਫੋਨ ਆਉਂਦਾ ਪਿਆ, ਆਂਦਾ ਕੀ ਗੱਲ ਵੀਰ ਵੀਡੀਓ ਕਿਉਂ ਨਹੀਂ ਪਾਉਂਦਾ ਜੀ?
ਚੱਲ ਹੂੰ
ਆਉਂਦਾ ਸਗੋਂ, ਇਸ ਕਰਕੇ ਮੈਂ ਚੱਲ ਅੱਜ ਫਿਰ ਵੀਡੀਓ ਖਲੋਤੇ ਨਗ।
ਜਿਹੜਾ ਗਾਹਕ ਜੁੜਿਆ ਫਿਰ ਪੁੱਛਦਾ ਹੈ।
ਹਾਂਜੀ, ਵਹਿੜਾਂ ਹੈਗੀਆਂ ਸੱਤ ਆ, ਸੱਤ ਵਹਿੜਾਂ ਹੀ ਸਵੇਰੇ ਆਈ ਤੇ ਦੋ ਹੁਣੇ ਗਈਆਂ ਤੁਹਾਡੇ ਅੱਗੇ ਅੱਗੇ ਹੀ ਜੀ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਫਿਲਹਾਲ ਦੋਸਤੋ ਪੰਜਾਂ ਵਹਿੜਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਾਰੇ ਪਸ਼ੂ ਸੂਏ ਸਵਾਏ ਆ, ਸਟੈਪ ਬਾय ਸਟੈਪ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਸ਼ੁਰੂਆਤ ਨਿਤਿਨ ਕਰ ਲਈਏ, ਕਿਹੜੇ ਬੰਨਿਓ ਕਰਦੇ ਆ ਵੀਰ?
ਇੱਥੋਂ ਕਰ ਦਈਏ।
ਲਿਆਓ ਜੀ। ਸੋ ਬਿਲਕੁਲ ਬਲੈਕ ਰੰਗ ਤੋਂ ਕਰਦੇ ਆ, ਠੀਕ ਹੈ ਜੀ, ਬਲੈਕ ਡਾਇਮੰਡ ਪੀਸ ਤੋਂ ਕਰਦੇ ਆ ਇਸ ਵੈੜ ਤੋਂ। ਲੈ ਵੀ ਨਿਤਿਨ, ਇਹਦੀ ਫੁੱਲ ਇਨਫੋਰਮੇਸ਼ਨ ਦੇ ਦਈਏ ਵੀਰ, ਸੂਆ ਕਿੰਨੇ ਕੁ ਦਿਨਾਂ ਦੀ ਸੂਈ ਆ?
ਅ ਰਾਜੀ ਵੀਰੇ ਪਹਿਲਾ ਸੂਆ ਸੂਈ ਆ, ਦੰਦਾਂ ਮਸਾਂ ਨਾਲ ਛੇ ਥੋੜੀ ਪੱਕ ਕੇ ਬਣੀ ਆ, ਕੱਲ ਸਵੇਰੇ ਸੂਈ ਆ, ਤੇਰਾਂ ਚੌਦਾਂ ਕਿਲੋ ਬੋਲਾ ਬਿਲਕੁਲ ਤਿਆਰ ਆ ਥੱਲੇ, ਤੇ ਠੰਡੀ ਫੀਲ ਪੂਰੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਪਹਿਲਾ ਸੂਆ ਦੋਸਤੋ ਫਸਟ ਟਾਈਮਰ ਆ, ਠੀਕ ਹੈ ਜੀ, ਤੇ ਕੱਲ ਦੀ ਸੂਈ ਆ।
ਹਾਂਜੀ, ਵੱਛਾ ਪਿੱਛੇ ਇਹਦੇ
ਤੇ ਅਡਰ ਕੁਆਲਿਟੀ ਇੱਕ ਵਾਰੀ ਤੁਸੀਂ ਵੇਖੋ, ਬਾਕੀ ਮਗਰ ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ, ਨਾੜੂ ਬੱਚੇ ਦੇ ਨਾਲ ਵੈਸੇ ਹੋਵੇ ਨਾ ਹੋਵੇ ਤਾਂ ਵੈਸੇ ਬੱਚੇ ਇਕੱਠੇ ਬੰਨਦੇ ਆ ਵੀਰ, ਉਹਦੇ ਕਰਕੇ ਕੋਈ ਬੱਚਾ ਬੁੱਚਾ ਖਿੱਚ ਵੀ ਦਿੰਦਾ, ਠੀਕ ਆ, ਥੋੜਾ ਜਿਹਾ ਨਾੜੂ ਨਾਲ ਹੈਗਾ।
ਨਾੜੂ ਹੈਗਾ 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 ਨਾੜੂ ਥੋੜਾ ਥੋੜਾ।
ਤੇ ਕੱਲ ਦੀ ਸੂਈ ਆ, ਠੀਕ ਆ ਜੀ, ਪਹਿਲਾ ਸੂਆ ਤੇ ਚੌਦਾਂ ਕੁ ਲੀਟਰ ਬੋਲੇ ਤੇ ਸ਼ੁਰੂਆਤ।
ਕੱਲ ਸਵੇਰ ਦੀ ਤੇਰਾਂ ਚੌਦਾਂ ਕਿਲੋ ਬੋਲਾ ਬਿਲਕੁਲ ਤਿਆਰ ਹੈ। ਇਹ ਨਾ ਵੀ ਕੋਈ ਖਾਲੀ ਖਾਲੀ ਆ ਸੱਚ, ਛੱਡੀ ਛੁੱਡੀ ਨਹੀਂ ਆਪਾਂ ਮਾਸਾ ਹੀ ਵਿੱਚ।
ਹਾਂਜੀ, ਹੂੰ
ਕਦੇ ਕਿਸੇ ਵੇਲੇ ਭੈਣ ਭਰਾ ਨੂੰ ਇਹ ਹੁੰਦਾ ਨਾ ਵੀ ਸ਼ਾਇਦ ਤਾਜ਼ੀ ਗਾਂ ਸੂਈ, ਆਪਾਂ ਦੂਜੀ ਚਵਾਈ ਬਿਲਕੁਲ ਖਾਲੀ ਕਰਤੀ ਸੀ।
ਹੂੰ
ਪਰਸੋਂ ਰਾਤੀ ਸੂਈ, ਕੱਲ ਤੜਕੇ ਨੇ ਮਤਲਬ ਕੋਈ ਦੋ ਢਾਈ ਵਜੇ ਦੇ ਨਾਲ ਜੇਰ ਪਾਤੀ ਇਹਨੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕੱਲ ਹੀ ਸੂਈ ਆ, ਠੀਕ ਆ ਜੀ, ਤੇ ਜੇਰ ਜੂਰ ਪ੍ਰੋਪਰ ਪੈ ਚੁੱਕੀ ਆ।
ਜੇਰ ਦੀ ਪੂਰੀ ਗਾਰੰਟੀ ਆਪਣੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ।
ਬਾਕੀ ਫੁੱਟਬਾਲ ਵਰਗਾ ਬਹਾਨਾ ਪੂਰਾ ਇਹਦਾ।
ਬਿਲਕੁਲ ਕੰਪੈਕਟ ਆਰਡਰ ਦੇ ਵਿੱਚ ਆ ਦੋਸਤੋ, ਕਸਮੇ ਲੇਵੇ ਦੇ ਵਿੱਚ ਆ, ਤੇ ਹਾਈਟ ਮੀਡੀਅਮ ਦਰਮਿਆਨੀ ਸਮਝ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਕ੍ਰੋਸ ਅੰਗ ਦੇ ਵਿੱਚ ਆ।
ਆ ਯਾਰ ਨਾਰਮਲੀ ਮਾੜੀ ਸੂਸਵਾ ਚਾਹੀਏ ਕੋਈ ਵੈੜ ਤੋਂ ਤਾਂ ਪੂਰੀ ਰਾਜੀ ਆ।
ਜਿੱਦਾਂ ਹਾਂਜੀ ਹਾਂਜੀ
ਬਸ ਇਹ ਪੱਠੇ ਪੱਠੇ ਇੱਕ ਤੇ ਤੁਹਾਡੇ ਸਾਹਮਣੇ ਆਉਣ ਨਹੀਂ ਦਿਆ, ਤੂੜੀ ਪਈ, ਤੂੜੀ ਨਹੀਂ ਹਿਸਾਬ ਨਾਲ ਭਰਿਆ ਪਿਆ ਅੱਗੇ।
ਬਿਲਕੁਲ ਜੀ।
ਹਾਂਜੀ,
ਲੈ ਵੀ ਨਿਤਿਨ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ ਵੀਰ।
ਲਓ ਜੀ।
ਲਓ ਦੋਸਤੋ, ਵੱਛੀ ਚੰਗੀ ਆ, ਬਾਕੀ ਪਹਿਲਣ ਵੱਛੀ ਆ, ਨਵੀਂ ਆ। ਸੋ ਹਰ ਇੱਕ ਵੀਰ ਦੀ ਇੱਛਾ ਹੈ ਵੀ ਪਸ਼ੂ ਕੋਈ ਖਰੀਦਿਆ ਜਾਵੇ ਤਾਂ ਬਿਲਕੁਲ ਨਵਾਂ ਪਸ਼ੂ ਖਰੀਦਿਆ ਕਰੋ, ਪਹਿਲੇ ਦੂਜੇ ਸੂਬੇ ਦੇ ਵਿੱਚ ਹੀ ਪਸ਼ੂ ਜ਼ਿਆਦਾ ਖਰੀਦੋ, ਠੀਕ ਆ, ਤਾਂ ਜੋ ਕਿ ਕਿਸੇ ਵੀਰ ਦਾ ਡੇਅਰੀ ਫਾਰਮਿੰਗ ਦਾ ਕੰਮ ਆ ਦੋਸਤੋ, ਕੋਈ ਦੋ ਚਾਰ ਸੂਬੇ ਪੰਜ ਸੂਬੇ ਕੋਈ ਵੀਰ ਆਪਣੇ ਫਾਰਮ ਦੇ ਉੱਪਰ ਲਿਜਾ ਕੇ ਪਸ਼ੂ ਨੂੰ ਚਵਾਈ ਕਰੇ, ਠੀਕ ਆ। ਆਹ ਦੇਖੋ, ਸੋ ਕਰਮਾਂ ਵਾਲੀ ਬਿਲਕੁਲ ਬਲੈਡਰ ਬੰਨੀ ਖੜੀ ਆ ਦੋਸਤੋ, ਬਿਲਕੁਲ ਫੁੱਟਬਾਲ ਲੇਵਾ, ਠੀਕ ਆ, ਓਨਾ ਹੀ ਅੱਗੇ ਓਨਾ ਹੀ ਪਿੱਛੇ, ਠੀਕ ਆ।
ਬਾਕੀ ਹੈਗੀ ਕਰਮਾਂ ਵਾਲੀ ਪੂਰੀ ਠੰਡੀ ਸੀਲ ਆ, ਜਿੱਥੇ ਮਰਜ਼ੀ ਡੱਕ ਕੇ ਖਲੋ ਜਾਓ।
ਹੂੰ ਲਓ ਜੀ,
ਲਓ ਜੀ,
ਠੀਕ ਆ, ਲੈ ਵੀ ਜਿੱਦਾਂ ਮਰਜ਼ੀ ਤਸੱਲੀ ਕਰੋ।
ਇਹ ਥਣ ਨਾ ਥਣ ਕੋਈ ਇਹ ਨਾ ਆਖੇ ਵੀ ਛੋਟਾ ਜ਼ਿਆਦਾ ਏ, ਥਣ ਨਾ ਥੋੜੀ ਮਾੜੀ ਮੋਟੀ ਭਾਲ ਕਰ ਗਈ ਆ, ਬਾਕੀ ਕੋਈ ਗੱਲ ਨਹੀਂ, ਥਣ ਪੂਰਾ ਮੁੱਠੀ ਵਾਲਾ ਵਧੀਆ ਵਾ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਤੇ ਹਵਾਨੇ ਤੇ ਥੋੜ੍ਹੀਆਂ ਥੋੜ੍ਹੀਆਂ ਭਲਾਂ ਹੈਗੀਆਂ ਨੇ ਵੈਸੇ ਨਾ, ਬਾਕੀ ਭਲ ਉਤਰ ਤੋਂ ਬਾਅਦ ਦੋਸਤੋ ਥਣ ਜਿਹੜਾ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ, ਠੀਕ ਆ।
ਹਾਂਜੀ, ਬਿਲਕੁਲ ਛੋਟਾ ਆ,
ਬਾਕੀ ਚੰਗਾ ਲੇਵਾ, ਸਾਫ ਸੁਥਰੀ ਵੈੜ ਆ, ਸੋ ਪਸੰਦ ਆਊਗੀ। ਹਾਈਟ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, ਮੀਡੀਅਮ ਤੇ ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਚੋਣ ਚਾਣ ਚੰਗੀ ਆ, ਬਾਕੀ ਤੁਹਾਨੂੰ ਦੱਸਤਾ ਹੁਣ ਮੌਕੇ ਤੇ ਸ਼ੁਰੂਆਤ ਜਿਹੜੀ ਉਹ ਚੌਦਾਂ ਕੁ ਲੀਟਰ ਤੋਂ ਕੀਤੀ ਆ, ਬੌਲੇ ਤੇ ਚੱਲਣ ਡਈ।
ਠੰਡੀ ਠੁੰਡੀ ਪੂਰੀ ਹੈ, ਜਿੱਧਰ ਮਰਜ਼ੀ ਕੋ ਭੱਜਾ ਫਿਰੇ।
ਮੈਂ ਨਾ ਵੀ ਲੱਤ ਪੁੱਟਣ ਦਾ ਪਤਾ ਹੀ ਨਹੀਂ ਇਹਨੂੰ। ਤੇ ਨਿਤਿਨ ਕੀ ਮੁੱਲ ਕਰਦਾ ਵੀਰੇ ਦਾ?
ਸੰਧੂ ਸਾਹਿਬ ਮੁੱਲ ਜਿੰਨਾ ਮਰਜ਼ੀ ਕਰੀਏ, ਸੱਠ ਕਰੀਏ, ਅਠਵੰਜਾ ਕਰੀਏ, ਇਹ ਛਪੰਜਾ ਹਜ਼ਾਰ ਦੀ ਵੈੜ ਤੇ ਇੱਕ ਹਜ਼ਾਰ ਆਏਗਾ ਇਹਦਾ ਮਨ, ਪਚਵੰਜਾ ਹਜ਼ਾਰ ਦੀ ਵੈੜ ਦੇ ਦੇਈਏ।
ਪਚਵੰਜਾ ਦੀ।
ਹਾਂਜੀ, ਬਾਕੀ ਦੁੱਧ ਸਹੀ ਸਤਾਰਾਂ ਅਠਾਰਾਂ ਕਿਲੋ ਵਧੀਆ ਭਰਾ ਨਾ, ਤੇਰਾਂ ਚੌਦਾਂ ਕਿਲੋ ਬੜਾ ਹਿਸਾਬ ਨਾਲ ਸਟਾਰਟਿੰਗ 'ਚ ਹੈਗਾ।
ਹਾਂ
ਕੋਈ ਚੰਗੀ ਸੇਵਾ ਕੋ ਬਹੁਤ ਹੀ ਵਧੀਆ ਕਰ ਸਕਦਾ ਹੈ ਤੇ ਵੀਹ ਕਿਲੋ ਵਧੀਆ ਵੱਛੀ ਚਵਾ ਸਕਦੀ ਹੈ।
ਹੂੰ
ਤੇ ਗਾਂ ਦੁੱਧ ਸੰਧੂ ਸਾਹਿਬ ਆਪਦੇ ਪਾਏ ਦਾ
ਠੀਕ ਹੈ ਜੀ, ਠੀਕ ਹੈ। ਲਓ ਜੀ, ਪਚਵੰਜਾ ਹਜ਼ਾਰ ਵਿੱਚੋਂ ਛੋਟ ਚੱਪਾ ਹਜ਼ਾਰ, ਚੁਰੰਜਾ ਦੀ ਹੋ ਜਾਊਗੀ। ਹਾਂ ਨਾ, ਪਚਵੰਜਾ ਦੀ।
ਇਹ ਪਚਵੰਜਾ ਹੀ ਦੇ ਦਾਂਗੇ। ਹਾਂਜੀ
ਲੈ ਵੀ ਵੀਰ, ਅੱਗੇ ਆ ਗਈ ਆਪਣੇ ਕੋਲ ਸਾਹੀਵਾਲ।
ਹਾਂਜੀ,
ਅੱਛਾ, ਤੈਨੂੰ ਤੈਨੂੰ ਦੀ ਕੀ ਡਿਟੇਲ ਹੈ, ਕਿਵੇਂ ਸੂਏ ਦੇ ਵਿੱਚ?
ਇਹ ਪਹਿਲਾ ਸੂਆ।
ਪਹਿਲਣ ਬੱਚੀ, ਇਹ ਇਹ ਵੀ ਸੂਈ ਆ, ਬੱਚਾ ਮਗਰ ਦੇ ਦੇ ਅੱਜ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਹਾਂਜੀ, ਸੂਈ ਆ, ਬੱਚਾ ਇਹਦੇ ਮਗਰ ਬੱਚਾ। ਇਹਨੂੰ ਅੱਜ ਸੂਈ ਨੂੰ ਘੱਟੋ ਘੱਟ ਵੀ ਕੋਈ ਪੰਜਵਾਂ ਜਾਂ ਛੇਵਾਂ ਦਿਨ ਹੋਊਗਾ।
ਲਓ ਵੀ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ ਦੋਸਤੋ। ਤੇ ਆ ਕੱਦ ਫੁੱਲ ਆ, ਵੱਡੇ ਕੱਦ ਕੱਦ ਦੇ ਵਿੱਚ ਆ।
ਕੱਦ ਚੈੱਕ ਕਰਾਓ ਇਹਦਾ।
ਸਾਹੀਵਾਲ ਵੈੜ ਵੈਸੇ ਏਡੇ ਵੱਡੇ ਕੱਦ ਕੱਦ ਦੇ ਵਿੱਚ ਆਪਾਂ ਦੋਸਤੋ ਬਹੁਤ ਘੱਟ ਦੇਖਦੇ ਆ। ਨਵੀਂ ਬੱਚੀ ਆ, ਸੂਆ ਪਹਿਲਾ ਦੱਸਤਾ ਨਿਤਿਨ।
ਪਹਿਲਾ ਸੂਆ, ਚਾਰੇ ਦੰਦ ਆ, ਦੰਦ ਵਿਖਾ ਦਾਂਗੇ।
ਲੈ ਵੀ ਚੌਗੀ ਬੱਚੀ ਆ ਦੋਸਤੋ, ਮੂੰਹੋਂ ਦੰਦੀ ਵੀ ਆਪਾਂ ਹੋ ਸਕਿਆ ਤੇ ਵਿੱਚ ਤੁਹਾਨੂੰ ਚੈੱਕ ਕਰਵਾ ਦਾਂਗੇ। ਚੌਗੀ ਚਾਰ ਦੰਦ ਬੱਚੀ ਆ।
ਰਜਾ ਇਹ ਡਰਦੀ ਹੈ ਬਸ, ਉਹਨਾਂ ਨਾ ਕਦੇ ਘਰੋਂ ਨਹੀਂ ਕਦੀ ਕੱਢੀ।
ਕੋਈ ਨੀ ਕੋਈ ਨੀ, ਵੇਖਿਆ ਵੇਖਿਆ ਜੀ, ਕੋਈ ਨੀ।
ਆ ਲਓ, ਪਿਓਰ ਚਾਰ ਆ।
ਲਓ ਜੀ, ਛੇਕ ਦੇ ਤੇ ਕੰਨੀ ਵਾਲੇ ਦੰਦ ਦੋਸਤੋ ਤੁਸੀਂ ਦੇਖ ਰਹੇ ਜੀ, ਬਿਲਕੁਲ ਦੁੱਧ ਦੰਦ ਆ। ਚੌਕ ਦੇ ਦੰਦ ਜਿਹੜੇ ਦੋਸਤੋ ਬਰਾਬਰ ਕਰ ਗਈ ਹੈ, ਠੀਕ ਆ। ਸੋ ਚੰਗੀ ਬੱਚੀ ਆ, ਨਵੀਂ ਆ, ਠੀਕ ਆ ਜੀ। ਤੇ ਪਹਿਲਾਂ ਬੱਚੀ ਸੂਈ ਆ, ਮਗਰ ਬੱਚਾ ਮੇਲ ਕਾਫ ਆ।
ਇੱਕ ਤਾਂ ਉਹਨਾਂ ਪਾ ਸੰਗਰ ਰੱਖਿਆ ਇਹਨੂੰ, ਇੱਕ ਥੋੜਾ ਧਲਿਆਰੇ ਦਾ ਵੀ ਕਰਦੀ
ਅੱਛਾ, ਹਾਂ
ਤੇ ਨਾ ਉਹਨਾਂ ਕਦੇ ਕਦੀ ਘਰੋਂ ਹੀ ਕੱਢੀ ਇਹਨੂੰ।
ਹਾਂਜੀ ਹਾਂਜੀ ਹਾਂ।
ਆ ਪੁੱਤ।
ਤੇ ਨਿਤਿਨ ਹੁਣ ਦੁੱਧ ਕਿੰਨਾ ਤੇ ਥੱਲੇ?
ਸੰਧੂ ਸਾਹਿਬ ਇਹਦੇ ਥੱਲੇ ਕੋਈ ਬਾਰਾਂ ਕਿਲੋ ਗਿਣ ਲੈ ਹਿਸਾਬ ਨਾਲ, ਚੌਥੇ ਦਿਨ ਦੀ ਸੂਈ ਥੱਲੇ।
ਲਓ ਜੀ, ਸੋ ਚਾਰਾਂ ਕੁ ਦਿਨਾਂ ਦੀ ਸੂਈ ਹੈ ਭਰਾਵੋ, ਤੇ ਬਾਰਾਂ ਕਿਲੋ ਇਹਦੇ ਥੱਲੇ ਹੁਣ ਦੁੱਧ ਆ ਜਿਹੜਾ ਮੌਕੇ ਤੇ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ, ਠੀਕ ਆ।
ਰਜਾ
ਆ ਲੈ ਜੀ। ਤੇ ਬਾਕੀ ਨਿਤਿਨ ਚੋਣ ਜਾਣ ਦੀ ਪੂਰੀ ਸਾਫ ਸੁਥਰੀ ਤਸੱਲੀ ਆ।
ਇਹਨਾਂ ਅਸਲ ਮਾਇਨਾ ਨਾ ਘਰੋਂ ਕਦੀ ਕੱਢੀ ਨਹੀਂ ਆ।
ਆ ਨਹੀਂ ਨਹੀਂ, ਪਹਿਲਣ ਬੱਚੀ ਆ, ਜਿੱਥੋਂ ਜੰਮੀ ਪਲੀ ਆ ਉੱਥੋਂ ਨਿਕਲੀ ਨਹੀਂ ਬਾਹਰ।
ਹਾਂਜੀ, ਬਾਕੀ ਚੋਣ ਚੂਨ ਦੀ ਪੂਰੀ ਸੀਲੀ ਆ,
ਠੀਕ ਆ ਭਰਾ। ਤੇ ਅੱਛਾ ਨਿਤਿਨ, ਇਹਦੀ ਡਿਮਾਂਡ ਵੀ ਦੱਸ ਦਈਏ, ਕੀ ਕਰਦੇ ਆ ਵੀਰ?
ਉਹਦਾ ਬਾਅਦ ਡਰਦੀ ਡੁਰਦੀ ਮੜਾਇਆ। ਡਿਮਾਂਡ ਇਹਦੀ ਸੰਧੂ ਸਾਹਿਬ ਵੀ ਪਚਵੰਜਾ ਹੀ ਦੇ ਦਈਏ।
ਪਚਵੰਜਾ ਦੀ।
ਹਾਂਜੀ, ਬਿਲਕੁਲ ਜਾਇਜ਼।
ਠੀਕ ਆ।
ਦੁੱਧ ਪੰਦਰਾਂ ਸੋਲਾਂ ਕਿਲੋ ਵਧੀਆ ਭਰਾ ਨਾ। ਬਾਕੀ ਇਹ ਵੀ ਗੱਲ ਹੈਗੀ ਆ, ਦੁੱਧ ਸ਼ਾਮੀ ਮੱਝ ਦੇ ਦੁੱਧ ਚ ਪੈ ਜਾਂਦਾ ਏ।
ਆ ਫੈਟ ਫੁੱਟ ਚੰਗੀ ਆ, ਫੈਟ ਚੰਗੀ ਹੈ।
ਹਾਂਜੀ, ਦੁੱਧ ਇਹਨਾਂ ਚਿੱਟਾ। ਹਾਂਜੀ,
ਨਾਲੇ ਹਜੇ ਸੂਈ ਨੂੰ ਵੀ ਤੁਸੀਂ ਦੱਸਿਆ ਵੀ ਥੋੜੇ ਦਿਨ ਹੀ ਆ, ਬੌਲੇ ਤੋਂ ਬਾਹਰ ਹੀ ਨਿਕਲਦੀ, ਬੌਲੇ ਤੋਂ ਬਾਹਰ ਹੀ ਨਿਕਲੀ ਆ।
ਇਹਨੂੰ ਚੌਥਾ ਪੰਜਵਾਂ ਦਿਨ ਹੀ ਆਇਆ ਸੰਧੂ ਸਾਹਿਬ ਸੂਈ ਨੂੰ ਜੇ।
ਤੇ ਨਿਤਿਨ ਦਾ ਬੱਚਾ ਇੱਕ ਵਾਰੀ ਵਿਖਾਈਏ ਪਹਿਲੇ ਨੰਬਰ ਤੇ।
ਹਾਂ, ਬੱਚਾ ਇਹਦਾ ਖਾ ਲਓ ਪਹਿਲਾ ਪਹਿਲਾ।
ਲਓ ਜੀ, ਇਹ ਨਾੜੂ ਦੇ ਬੱਚਾ, ਠੀਕ ਆ ਜੀ।
ਨਹੀਂ ਨਹੀਂ, ਔੜਾ ਪਰਲਾ ਜੀ।
ਅੱਛਾ ਇੱਧਰ, ਠੀਕ ਆ ਜੀ।
ਹਾਂਜੀ,
ਲਓ ਜੀ, ਬਿਲਕੁਲ ਆ ਗੁੜ ਵਰਗਾ ਰੰਗ ਆ, ਠੀਕ ਆ ਜੀ, ਲਾਲ ਰੰਗ ਦੇ ਵਿੱਚ। ਆ ਲਓ, ਤੇ ਪਚਵੰਜਾ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਵੱਛੀ ਮਿਲ ਜੂਗੀ। ਕੱਦ ਵੱਡਾ, ਕੱਦ ਕਾਠ ਸੋਹਣਾ, ਠੀਕ ਆ ਜੀ, ਫੁੱਲ ਵੱਡੀ ਹਾਈਟ ਆ। ਲੈਂਥ ਨੂੰ ਤਾਂ ਤੁਸੀਂ ਦੇਖੀ ਆ, ਕਾਫੀ ਲੰਬਾਈ ਵੀ ਚੰਗੀ ਆ, ਉਚਾਈ ਵੀ ਕਾਫੀ ਵਧੀਆ।
ਇਹਦਾ ਪਿਛੋਕੜ ਸੰਧੂ ਸਾਹਿਬ ਕਰਨਪੁਰ ਆ, ਗੰਗਾ ਨਗਰ ਚ।
ਅੱਛਾ, ਗੰਗਾ ਨਗਰ ਚ।
ਹਾਂਜੀ, ਉੱਥੋਂ ਆਈ ਏ।
ਹੂੰ, ਲੈ ਜੀ।
ਇਹ ਉਧਰ ਦੀ ਬਰੀਡ ਹੈ ਸੰਧੂ ਸਾਹਿਬ, ਜੰਪ ਵਾਲੇ ਦਾ ਉਧਰ ਦਾ ਲਿਆਂਦੀ ਇਹਨਾਂ ਇੱਥੇ ਆ ਤੇ ਤਾਂ ਲਿਆਂਦੀ।
ਠੀਕ ਹੈ ਜੀ। ਹੂੰ ਹੂੰ
ਉਹਨਾਂ ਮੁੰਡਾ ਅਸਲ 'ਚ ਚੱਲਿਆ ਬਾਹਰ ਹੋਣਾ, ਉਹਨਾਂ ਘਰੇ ਦੁੱਧ ਪੀਣ ਨੂੰ ਲਿਆਂਦੀ ਪਹਿਲਾਂ ਮੱਝ, ਮੱਝ ਸੇਲ ਕਰਕੇ ਨਾ ਆਹ ਵੈੜ ਲਿਆਂਦੀ, ਵੈੜ ਸੂਈ ਤੇ ਮੁੰਡਾ ਅਸਲ ਕੱਲ ਹੀ ਗਿਆ ਜੇ ਬਾਹਰ, ਕੱਲ ਹੀ ਫਲਾਈਟ ਚੜਿਆ ਏ।
ਅੱਛਾ ਜੀ, ਠੀਕ ਆ ਠੀਕ ਆ। ਅੱਛਾ ਨਿਤਿਨ, ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆਹ ਵੈੜ ਆ ਗਈ ਵੀਰ।
ਸੰਧੂ ਸਾਹਿਬ ਇਹ ਥੱਲੇ ਚੌਦਾਂ ਕਿਲੋ ਬੋਲਾ, ਪਰਸੋਂ ਰਾਤੀ ਇਹ ਇਕੱਠੀਆਂ ਸੂਈਆਂ ਸਵੇਰੇ, ਇਹ ਮਤਲਬ ਪੂਰੇ ਪੰਜ ਮਿੰਟ ਦੇ ਫਰਕ ਨਾਲ ਹੀ।
ਓਕੇ, ਠੀਕ ਆ ਜੀ।
ਇੱਕ ਇਹ ਤੇ ਇੱਕ ਉਹ ਪਹਿਲੇ ਨੰਬਰ ਵਾਲੀ ਆ, ਚੌਥੇ ਪੰਜਵੇਂ ਦਿਨ ਦੀ ਆ।
ਅੱਛਾ ਅੱਛਾ, ਇਹ ਵੀ ਚੌਕ ਦਿਨਾਂ ਦੇ ਵਿੱਚ ਹੀ ਹੈ। ਠੀਕ ਹੈ, ਸੂਆ ਦੂਜਾ ਕਿ?
ਇਹ ਦੂਜਾ ਹੀ ਆ, ਇਹ ਆਪਣੇ ਇੱਧਰ ਦੀ ਇੱਧਰ ਦੀ ਸ਼ਾਹੀ ਵਾਲਿਆ, ਠੰਡੀ ਠੁੰਡੀ ਪੂਰੀ ਆ।
ਲਓ ਜੀ, ਲਓ ਦੋਸਤੋ ਦੂਜਾ ਸੂਆ, ਠੀਕ ਆ ਜੀ, ਦੂਜੇ ਸੂਏ ਦੇ ਵਿੱਚ।
ਰਿਆ ਪੁੱਤ,
ਬਾਕੀ ਤੁਸੀਂ ਆ ਵੇਖੋ।
ਵੱਡੀਆਂ ਗਾਵਾਂ ਦਾ ਥੋੜਾ ਕਾਟਾ ਵਾਲਾ ਲੇਵਾ ਲੱਗਾ ਜਿਹਨੂੰ, ਫਾੜੀ ਵਾਲਾ ਕਹਿ ਦਿੰਦੇ ਜਿਹਨੂੰ ਆਪਾਂ।
ਹਾਂ ਲਓ ਦੋਸਤੋ, ਫਾੜੀ ਵਾਲਾ ਚੱਡਾ, ਠੀਕ ਆ। ਤੇ ਅੱਜ ਚੌਂਕ ਦਿਨਾਂ ਦੇ ਵਿੱਚ ਬੌਲੇ ਤੋਂ ਬਾਹਰ ਆ ਗਈ, ਕਿੰਨਾ ਕੁ ਹੋਊਗਾ ਇਹਦੇ ਥੱਲੇ?
ਚੌਦਾਂ ਕਿਲੋ ਸੰਧੂ ਸਾਹਿਬ ਥੱਲੇ ਤਿਆਰ ਆ, ਤੇਰਾਂ ਦੇ ਚੌਦਾਂ ਦੇ ਜਿਹੜਾ ਆਪਾਂ ਥੱਲੇ ਚੌਂ ਦਿਨਾਂ ਥੱਲੇ ਤਲਾ ਇਹਦੇ ਤੋਲ ਦਾਂਗੇ।
ਚੌਦਾਂ। ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਚੋਣ ਜਿਹੜਾ ਉਹ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਬਿਲਕੁਲ ਚਵਾ ਕੇ ਦੇਣ ਵਾਲੀ ਗੱਲ ਆ, ਠੀਕ ਆ, ਜਿਹੜਾ ਚਵਾਉਣ ਵਾਲਾ ਬਿਲਕੁਲ ਤੇਰਾਂ ਤੋਂ ਚੌਦਾਂ ਲੀਟਰ ਅੱਜ ਚੌਂਕ ਦਿਨਾਂ ਦੀ ਸੂਈ ਦੇ ਥੱਲੇ।
ਇਹ ਪੁੜੇ ਬੜੇ ਅੱਜ ਹੀ ਚੁੱਕਣ ਦੀਆਂ ਹਿਸਾਬ ਨਾਲ ਜੀ। ਲੇਵਾ ਬਹੁਤ ਸੋਹਣਾ
ਸੋ ਹਵਾਨਾ ਲੇਵਾ ਕਾਫੀ ਸੋਹਣਾ। ਤੇ ਮਗਰ ਇਹਦਾ ਬੱਚਾ ਕੀ ਸੀਗਾ?
ਵੱਛਾ ਹੀ ਆ ਸੰਧੂ ਸਾਹਿਬ, ਚਾਰਾਂ ਪਿੱਛੇ ਵੱਛੇ ਆ।
ਮਗਰ ਬੱਚਾ, ਤਿੰਨਾਂ ਮਗਰ ਬੱਚੇ ਸੀਗੇ, ਚਾਰਾਂ ਮਗਰ ਬੱਚੇ ਆ। ਔਰ ਦੋਸਤੋ ਜਿਹੜੀਆਂ ਸੂਈਆਂ ਅੱਜ ਵਹਿੜਾਂ ਤੁਹਾਨੂੰ ਦਿਖਾ ਰਹੇ ਆ, ਚਾਰ ਸੂਈਆਂ ਨੇ, ਚੌਂ ਮਗਰ ਹੀ ਬੱਚੇ ਆ, ਮੇਲ ਕਾਫ ਆ।
ਲਿਆ
ਤੇ ਤੇਰਾਂ ਤੋਂ ਚੌਦਾਂ, ਤੇਰਾਂ ਚੌਦਾਂ ਲੀਟਰ ਜਿਹੜਾ ਕੱਚਾ ਬੋਲਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਠੀਕ ਆ। ਸੋ ਦੂਜਾ ਸੂਆ ਇਹ ਵਹਿੜ ਸੂਈ ਆ, ਖੋਲ ਕੇ ਇੱਕ ਵਾਰੀ ਤੁਹਾਨੂੰ ਚਲਾ ਕੇ ਦਿਖਾ ਦਈਏ ਆਪਾਂ।
ਕੀ ਗੱਲ ਹੈ,
ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਕਹਿ ਲਈਏ ਆਪਾਂ ਜਾਂ ਬਦਾਮੀ ਕਲਰ ਕਹਿ ਲਈਏ, ਸਾਹੀਵਾਲ ਦਾ ਜਿਹੜਾ ਓਰੀਜਨਲ ਕਲਰ ਉਸੇ ਰੰਗ ਦੇ ਵਿੱਚ ਤਿੰਨੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ।
ਬਸ। ਇਹ ਠੰਡੀ ਠੰਡੀ ਪੂਰੀ ਆ, ਕੋਈ ਗਰਮ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ।
ਓਏ
ਤੇ ਵੈੜ ਦੋਸਤੋ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਸੈਕੰਡ ਟਾਈਮਰ ਤੇ ਤੇਰਾਂ ਚੌਦਾਂ ਦੇ ਦਰਮਿਆਨ ਚੱਲਣ ਡਈ ਆ। ਸੋ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ।
ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਸਹੀ ਜਿਹੜਾ ਭਰ ਦੂਗੀ ਇਹ ਸਹੀ, ਤੇਰਾਂ ਚੌਦਾਂ ਕਿਲੋ ਬਿਲਕੁਲ ਜਿਹੜਾ ਆਪਾਂ ਤਿਆਰ ਆ ਥੱਲੇ ਤਲਾ ਦਾਂਗੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੇ ਨਿਤਿਨ ਦੀ ਡਿਮਾਂਡ ਵੀ ਦੱਸ ਦੇ ਕੀ ਕਰਦੇ ਮੁੱਲ?
ਇਹਦੀ ਵੀ ਡਿਮਾਂਡ ਸੰਧੂ ਸਾਹਿਬ ਇੱਕੋ ਹੀ ਆ, ਪਚਵੰਜਾ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ
ਪਚਵੰਜਾ। ਲੈ ਵੀ ਜਿਹੜੀ ਵੀ ਲੱਗੂ ਦਿਲ ਨੂੰ ਉਹ ਬੰਦਾ ਲੈ ਜਾਵੇ, ਵੈਸੇ ਮੁੱਲ ਇੱਕੋ ਜਿਹੀ ਹੈ।
ਤਿੰਨਾਂ ਦੇ ਇੱਕੋ ਜਿਹੀ ਇਹਨਾਂ ਦੇ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਪਚਵੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ। ਇੱਕ ਚੌਥੇ ਨੰਬਰ ਤੇ ਜਰਸੀ ਵਿਖਾਉਣੇ ਦੋਸਤੋ, ਗੱਭਣ ਆ, ਠੀਕ ਆ, ਗੱਭਣ ਆ, ਤਿਆਰੀ ਵਾਲੀ ਵੱਛੀ ਆ ਵੀ ਇਹ ਨਹੀਂ ਵੀ ਕੋਈ ਜ਼ਿਆਦਾ ਦਿਨ ਖੜੂਗੀ, ਬਿਲਕੁਲ ਥੋੜੇ ਦਿਨਾਂ ਤੇ ਆਸ ਆਪਾਂ ਕਰ ਸਕਦੇ ਆ ਵੀ ਬਣੀ ਥਣੀ ਪੂਰੀ ਆ, ਲੰਬਾ ਥਣ, ਗੋਲ ਥਣ। ਆਹ ਵੇਖੋ ਜੀ,
ਠੰਡੀ ਠੰਡੀ ਕਰਮਾਂ ਵਾਲੀ ਪੂਰੀ ਆ। ਇਹ ਤਾਂ ਭਾਵੇਂ ਜਿੱਧਰ ਨੂੰ ਮਰਜ਼ੀ ਕੋ ਬਹਿ ਜੇ।
ਸੋ ਥਣ ਸਾਈਜ਼ ਚੰਗਾ ਦੋਸਤੋ, ਥਣਾਂ ਦਾ ਸਾਈਜ਼ ਚੰਗਾ। ਆਹ ਦੇਖੋ, ਠੀਕ ਹੈ ਜੀ, ਮੋਟੇ ਥਣ, ਆਹ ਦੇਖੋ।
ਓਏ ਜਾ,
ਸੋ ਆਰਡਰ ਕੁਆਲਿਟੀ ਚੰਗੀ ਤਾਂ ਨਹੀਂ ਤਾਂ ਇਹਦੀ ਡਿਟੇਲ ਵੀ ਕਰ ਦਈਏ ਵੀ ਸੂਆ ਕਿੰਨਵਾਂ ਸੂ ਰਹੀ ਅੱਗੇ।
ਇਹ ਦੂਜਾ ਸੂਆ ਸੰਧੂ ਸਾਹਿਬ ਸੁੰਦੀ ਏ। ਇਹ ਆਪਣੇ ਬੰਦਿਆਂ ਕੋਲ ਲਈ ਆ, ਜੋੜਾ ਲਿਆ ਇੱਕ ਆ ਵੀ ਲਈ ਨਾਲ ਹੀ ਡੱਬੀ ਉਹਨਾਂ ਕੋਲ, ਇੱਕੇ ਬੰਦੇ ਕੋਲ ਲਈਆਂ ਦੋਵੇਂ।
ਓਕੇ,
ਤੇ ਇਹਦਾ ਸੰਧੂ ਸਾਹਿਬ ਇਹ ਦੂਜੇ ਸੂਏ ਸੂਈ ਆ, ਉਹ ਤੀਜੇ ਆ।
ਵਾਹ, ਠੀਕ ਆ ਜੀ।
ਠੀਕ ਹੈ ਜੀ। ਪਹਿਲਾਂ ਥੱਲੇ ਇਹਨਾਂ ਨੇ ਇਹ ਸੂਈ ਸੀ ਪਿਛਲੇ ਸੂਏ ਚਾਰ ਦੰਦ ਵ- ਵੈੜ ਸੂਈ ਪਹਿਲੇ ਸੂਏ।
ਹਾਂਜੀ,
ਹਾਂਜੀ, ਤੇ ਪਿੱਛੇ ਫਿਰ ਉਹਨਾਂ ਨੇ ਥੋੜਾ ਟੀਕੇ ਕਰਕੇ ਨਾ ਉਹ ਟਾਈਮ ਰੋਕ ਛੱਡਿਆ ਇਹਨਾਂ, ਤਾਂ ਕਰਕੇ ਲੇਟ ਬਣੀ ਥੋੜੀ ਜਿਹੀ ਵੀ।
ਹਾਂ ਹਾਂ,
ਦੂਜੇ ਸੂਏ ਸੂਈ ਆ ਤੇ ਪਹਿਲਾਂ ਨੇ ਬਾਈ ਤੇਈ ਦੁੱਧ ਭਰਿਆ ਸਹੀ, ਚਾਰ ਦੰਦ ਵੈੜ ਸੂਈ ਸੀ।
ਹੂੰ, ਠੀਕ ਹੈ ਜੀ।
ਹਾਂਜੀ, ਐਰ ਕੀ ਚੌਵੀ ਪੱਚੀ ਕਿਲੋ ਦੀ ਆਸ ਰੱਖ ਕੇ ਬੈਠੇ ਆ, ਦੁੱਧ ਦੇ ਜਾਣਾ ਸੰਧੂ ਸਾਹਿਬ।
ਲਓ ਦੋਸਤੋ, ਹਾਂ, ਮਤਲਬ ਕਿ ਆਸ ਇਹੋ ਕਰਦੇ ਆ ਵੀ ਤੁਸੀਂ ਵੀ ਮਤਲਬ ਕਿ ਵੀਹ ਤੋਂ ਪਲੱਸ ਹੀ ਚੱਲੂਗੀ।
ਥਣ ਬਹਾਨਾ ਵੀਹ ਤੋਂ ਪਲੱਸ ਹੀ ਚੱਲੂਗੀ, ਮਤਲਬ ਇੱਕੀ ਬਾਈ ਕਿਲੋ ਸਹੀ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਇਹਨੇ।
ਠੀਕ ਹੈ ਜੀ।
ਬਾਕੀ ਵੈੜ ਵਜਨ ਵਾਲੀ ਆ।
ਬਾਬੂ ਦੋਸਤੋ, ਇੱਕ ਵਾਰੀ ਪੂਰਾ ਹਵਾਨੇ ਦਾ ਸਟਰਕਚਰ ਤੁਹਾਨੂੰ ਦਿਖਾ ਦਈਏ, ਜਿੰਨਾ ਅੱਗੇ ਓਨਾ ਹੀ ਪਿੱਛੇ ਬਣ ਕੇ ਤਿਆਰ। ਆਹ ਦੇਖੋ ਜੀ, ਥਣ ਲੇਵੇ ਦੀ ਤੁਸੀਂ ਸੁੰਦਰਤਾ ਵੇਖੋ, ਹਵਾਨਾ ਲੇਵਾ ਪੂਰਾ ਸਾਫ ਸੁਥਰੀ ਆ ਤੇ ਚੱਡੇ ਦੀ ਬਣਤਰ ਵੀ ਕਾਫੀ ਸੋਹਣੀ, ਬਿਲਕੁਲ ਪਿੰਕ ਗੁਲਾਬੀ ਦੇ ਵਿੱਚ ਆਰਡਰ ਹੈਗਾ, ਠੀਕ ਹੈ ਜੀ।
ਆ ਇੱਕ ਸਾਈਡ ਨੂੰ ਭਲ ਕਰ ਗਈ ਤੇ ਆ ਭਲ ਭੁਲ ਕਰ ਗਈ ਸੰਧੂ ਸਾਹਿਬ, ਕੋਈ ਇਹ ਨਾ ਆਖੇ ਵੀਡੀਓ ਕੋਈ ਵੀ ਹਾਂ ਲੰਮਾ ਆ ਭਲ ਭੁਲ ਕਰ ਗਈ ਨਾਰਮਲੀ ਆਖ
ਹਾਂ, ਆ ਥਣ ਲੰਬਾ ਥੋੜਾ ਜਿਹਾ। ਹਾਂ, ਆਹ ਲਓ ਜੀ,
ਆ ਲੋ, ਕੋਈ ਸਖਤ ਨਹੀਂ ਆ, ਨਾਰਮਲੀ ਮਾਮੂਲੀ ਭਲਿਆ।
ਹਾਂ, ਪੋਲੇ ਹੀ ਆ, ਪੋਲੀ ਹੈ।
ਹਾਂਜੀ,
ਲੈ ਵੀ ਨਿਤਿਨ ਖੋਲ ਲਾ ਵੀਰ। ਬਾਕੀ ਫੇਸ ਕੁਆਲਿਟੀ ਤੋਂ ਵੀ ਦੋਸਤੋ ਤੁਹਾਨੂੰ ਦਿਖਾਈਏ। ਆਹ ਵੇਖੋ ਜੀ, ਠੀਕ ਆ ਜੀ, ਮੂੰਹ ਮੱਥੇ ਤੋਂ ਤੁਸੀਂ ਵੇਖ ਸਕਦੇ ਜੀ, ਬਦਾਮੀ ਰੰਗ ਦੇ ਵਿੱਚ ਸੋਹਣੇ ਥਣ ਭਾਂਡੇ ਦੀ ਮਾਲਕਣ। ਬਾਕੀ ਦਿਨ ਦੋ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਦਿਨ
ਇਹ ਸੰਧੂ ਸਾਹਿਬ ਇਹ ਦਿਨਾਂ 'ਚ ਪੰਜ ਸੱਤ ਦਿਨ ਪਏ ਆ।
ਹਫਤਾ ਮੰਨ ਕੇ ਕੋਈ ਕਰ ਲੇ ਸੌਦਾ।
ਹਾਂਜੀ,
ਲਓ ਵੀ ਹਫਤਾ ਦੋਸਤੋ ਮੰਨ ਕੇ ਕੋਈ ਭਰਾ ਹੱਥ ਪਾ ਸਕਦਾ, ਹਫਤੇ ਦੇ ਵਿੱਚ ਕਰਮਾਂ ਵਾਲੀ ਆਜੂ ਆਵਾਂ ਧਾਵਾਂ ਤੇ ਪੂਰਿਆਂ ਤੇ। ਬਾਕੀ ਹਾਈਟ ਦੀ ਜੇਕਰ ਗੱਲ ਕਰ ਲਈਏ, ਹਾਈਟ ਇੱਕ ਪੰਜਾਬ ਲਈ ਜਰਸੀ ਆਪਾਂ ਵੇਖਦੇ ਹਾਂ, ਓਡੀ ਹਾਈਟ ਤੁਸੀਂ ਇਹਦੀ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਹੈ ਜੀ।
ਕਾਲੀਆਂ ਅੱਖਾਂ ਸੰਧੂ ਸਾਹਿਬ ਜਾਂ ਸੁਰਮਾ ਪਾਇਆ ਹੁੰਦਾ ਵਿੱਚ।
ਆ ਬਿਲਕੁਲ ਜੀ। ਬਾਕੀ ਵੈੜ ਚੰਗੀ ਹੈ ਦੋਸਤੋ, ਛੱਡਣ ਵਾਲੀ ਵੈੜ ਨਹੀਂ, ਕਿਸੇ ਵੀਰ ਨੇ ਘਰੇਲੂ ਵੀ ਸਾਂਭਣੀ ਹੈ ਦੁੱਧ ਬਾਦ ਵਾਸਤੇ।
ਇਹ ਸੰਧੂ ਸਾਹਿਬ ਮੱਝਾਂ ਵਾਲੇ ਕੰਮ ਦੇਣ ਵਾਲੀਆਂ ਵਹਿੜਾਂ ਸਾਰੀਆਂ।
ਹਾਂ
ਮੱਝਾਂ ਦਾ ਦੋ ਲੱਖ ਵਾਲੀ ਮੈਂ ਨੇ ਕੱਲੀ ਕੱਲੀ ਗਾਂ ਨੇ ਭਰ ਜਾਣਾ ਵਧੀਆ।
ਬਿਲਕੁਲ,
ਤੇ ਛੀਲੀਆਂ ਸੂਲੀਆਂ ਦਾ ਬੇਹਿਸਾਬੀਆਂ ਹੀ ਆ, ਬੇਕਮਾਲੀਆਂ ਹੀ ਆ।
ਲੈ ਜੀ,
ਥਣ ਤੇ ਪੂਰਾ ਗਿੱਟ ਗਿੱਟ ਦਾ ਥਣ ਆ ਤੇ ਪੂਰੀਆਂ ਵਿਰਲਾਂ 'ਚ ਆ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂਗਾ।
ਹਾਂਜੀ
ਤੇ ਨਿਤਿਨ ਇਹਦਾ ਫਿਰ ਮੁੱਲ ਵੀ ਦੱਸ ਦਈਏ ਕੀ ਕਰਦੇ ਆ।
ਸੰਧੂ ਸਾਹਿਬ, ਡਿਮਾਂਡ ਇਹਦੀ ਕਰਦੇ ਪਝੱਤਰ ਹਜ਼ਾਰ ਰੁਪਈਆ, ਬਹੱਤਰ ਹਜ਼ਾਰ ਰੁਪਈਆ ਦਾ ਕਰਾਂਗੇ ਲੈ ਦੇ, ਤੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਜ਼ਿਆਦਾ ਨਹੀਂ ਵੀ ਥੋੜਾ ਬਹੁਤਾ।
ਆਹ ਅੱਛਾ ਜੀ, ਬਹੱਤਰ ਚੋਂ, ਠੀਕ ਹੈ ਜੀ।
ਹਾਂਜੀ,
ਉਹ ਵੀ ਬਹੱਤਰ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਛੱਪਾ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ।
ਬਾਕੀ ਦੁੱਧ ਦੀ ਫੁੱਲ ਗਰੰਟੀ ਹੋਊਗੀ ਵੀ ਵੈੜ ਪੂਰਾ ਦੁੱਧ ਕੱਢੂਗੀ, ਸੇਵਾ ਚਾਹੀਦੀ ਇਹਨੂੰ ਕਰਮਾਂ ਨੂੰ ਕਰਨ ਵਾਲਾ ਕੋਈ।
ਹੂੰ, ਲੈ ਜੀ, ਬਾਕੀ
ਹਾਂਜੀ, ਦੁੱਧ ਚੌਵੀ ਪੰਜੀ ਕਿਲੋ ਨੂੰ ਵਧੀਆ ਹੱਸ ਕੇ ਹੱਥ ਮਾਰਨ ਵਾਲੀ, ਵੀਹ ਕਿਲੋ ਨਾਰਮਲੀ ਸੇਵਾ ਦੁੱਧ ਦਊਗੀ ਤੇ ਵੱਧ ਜਿੰਨਾ ਮਰਜ਼ੀ ਦਵੇ।
ਸਹੀ ਹੈ ਜੀ, ਸਹੀ ਹੈ। ਲਓ ਵੀ ਬਾਕੀ ਭਰਾਵੋ ਤੁਸੀਂ ਆਰਡਰ ਦੀ ਕੁਆਲਿਟੀ ਚੰਗੀ ਵੇਖ ਲਈ ਹੈ, ਠੀਕ ਹੈ ਜੀ, ਨਿੱਗਰ ਲੇਵਾ ਤੇ
ਬਾਕੀ ਦੰਦ ਵੀ ਵਿਖਾ ਦਿੰਦੇ ਆ ਜੇ ਕਈਆਂ ਦੇ ਮਨ ਚ ਹੁੰਦਾ ਵੀ ਪੁਰਾਣੀ ਪੁਰਾਣੀ ਗਾਂ ਹੋਵੇ। ਆ ਲਓ,
ਲੈ ਵੀ, ਲਓ ਵੀ ਭਰਾਓ, ਠੀਕ ਆ ਜੀ। ਤੇ ਇਹ ਵੈੜ ਆ ਦੋਸਤੋ, ਰੇਟ ਤੁਹਾਨੂੰ ਦੱਸਤਾ ਬੱਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਅੱਗੇ ਆ ਗਈ ਡੱਬੀ ਆਪਣੇ ਕੋਲ ਜਿਹੜੀ ਇਹ ਕ੍ਰੋਸ ਹੈ ਜੀ ਐਚ ਐਫ ਦੇ ਵਿੱਚ।
ਐਚ ਐਫ ਆ ਗਿਆ ਇਹ।
ਐਚ ਐਫ ਦੀ ਇਹਦੀ ਕੀ ਡਿਟੇਲ ਆ ਨਿਤਿਨ?
ਹਾਂਜੀ, ਇਹ ਸੰਧੂ ਸਾਹਿਬ ਉਹ ਉਹਨਾਂ ਦੀ ਜ਼ੁਬਾਨੀ ਦੇ ਜੋੜਾ ਹੀ ਆਂਦੇ ਸੀ ਵੀ ਦੂਜੇ ਦੂਜੇ ਸੂਏ ਦੋਵੇਂ। ਉਹਨਾਂ ਕੋਲ ਸ਼ੈੱਡ ਆ ਬੰਦਿਆਂ ਕੋਲ, ਅਸਲ 'ਚ ਨਾ ਸਰਕਾਰੀ ਟੀਚਰ ਲੱਗੇ ਆ ਤੇ ਸ਼ੌਂਕ ਨਾਲ ਕੰਮ ਕਰਦੇ ਪਏ ਉਹ, ਤੇ ਰੱਖੀਆਂ ਉਹਨਾਂ ਦੁੱਧ ਹੱਥ ਤੇ ਮੁੰਡੇ ਚਲੋ ਬਾਹਰ ਬੂਰ ਜਾਂਦੇ, ਉਹਨਾਂ ਦੇ ਵੀ ਤਿਆਰੀ ਆ, ਕੋਈ ਡਿਊਟੀ ਚੱਲ ਜਾਂਦੇ ਤੇ ਘਰੇ ਕੋਈ ਨਹੀਂ ਹੁੰਦਾ, ਉਹ ਤਾਂ ਕਰਕੇ ਗਾਵਾਂ ਵੇਚੀਆਂ ਉਹਨਾਂ ਨੇ।
ਅੱਛਾ, ਆ ਆਹਾ ਹੂੰ
ਇਹ ਉਹਨਾਂ ਦੇ ਮੁਤਾਬਕ ਦੂਜਾ ਸੂਆ ਸੀ ਤੇ ਗਾਂ ਆਪਣੇ ਭੈਣ ਭਰਾ ਸਿਆਣੇ ਆ ਸਾਰੇ, ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ ਤੇ ਕੋਈ ਦਸਵਾਂ ਮੰਨ ਸਕਦਾ, ਆਪਦੀ ਸਮਝ ਵੇਖ ਲੈ ਕੋਈ ਨਾ ਕੋਈ।
ਹਾਂ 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 ਹੂੰ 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 ਹੂੰ
ਤੇ ਇੱਕ ਹੋਰ ਚੀਜ਼, ਇਹਨੂੰ ਲਿਆਓ ਕੈਮਰਾ,
ਆ ਲਓ,
ਕੋਈ ਆ ਵੀ ਨਾ ਆਖੇ ਵੀ ਦੂਜਾ ਹੋ ਕੋਈ, ਇਹ ਵੀ ਪਾਲਿਆ ਇਹ ਸੂਈ, ਇਹਨੂੰ ਸੂਈ ਨੂੰ ਤੀਜਾ ਦਿਨ ਅੱਜ, ਬੱਚਾ ਵੱਛਾ ਇਹਦੇ ਪਿੱਛੇ ਨਾੜੂ ਨਾਲ ਆ ਵੱਛੇ ਦੇ।
ਭਾਰੀ ਇੱਕ ਸਾਈਡ ਤੇ ਜਾਮਾ ਬੱਚਾ ਕੀ ਆ ਗਿਆ ਤੇ ਲਓ ਜੀ ਮਗਰ ਬੱਚਾ ਦੋਸਤੋ ਇੱਕ ਸਾਈਡ। ਕੋਈ ਵੀਰ ਕਿਉਂਕਿ ਵੇਖ ਕੇ ਕਈ ਵਾਰ ਕਮੈਂਟ ਕਰਦੇ ਆ ਵੀ ਭਾਰੀ ਇੱਕ ਸਾਈਡ, ਉਹ ਵੀਰਾਂ ਦਾ ਵੀ ਇੱਕ ਸਾਈਡ ਭਲ ਪੁਲ ਹੈਗੀ ਆ, ਕਿਉਂਕਿ ਦੋ ਤਿੰਨ ਕੁ ਦਿਨਾਂ ਦੀ ਸੂਈ ਆ, ਕੱਚੇ ਕੁੱਚੇ ਤੇ ਬਾਹਰ ਤਾਂ ਹੀ ਕੱਢੀ ਵੀ ਭਲ ਪੁਲ ਉਤਰ ਜੂਗੀ, ਥੱਲੇ ਸੁੱਕ ਸੱਕ ਵਿਛਾਈ ਆ।
ਹਾਂ, ਵੀ ਭਾਰੀ ਆ, ਆ ਤਾਂ ਉਹ ਕੱਚੇ ਤੇ ਬੰਨੀ ਬਾਹਰ।
ਤੇ ਇਧਰੋਂ ਆ ਬੱਚਾ ਵਿਖਾ ਦਈਏ। ਲੈ ਵੀ ਠੀਕ ਹੈ ਜੀ, ਆ ਬੱਚਾ ਜੀ ਨਾੜੂ ਤੇ ਬੱਚਾ, ਠੀਕ ਹੈ ਜੀ, ਨਾੜੂ ਬਿਲਕੁਲ ਨਾਲ ਆ ਬੱਚੇ ਦੇ।
ਆ ਲੋ ਨਾੜੂ ਹੈਗਾ ਜੀ,
ਤੇ ਸੂਆ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਆਪਦੀ ਸਮਝ ਵੇਖ ਲਿਓ ਬਾਕੀ ਦੋਸਤੋ, ਠੀਕ ਆ।
ਆਪਦੀ ਸਮਝ ਲਾ ਲੇ ਕੋਈ।
ਇੱਕ
ਉਹਨਾਂ ਹੀ ਉਹਨਾਂ ਹੀ ਜ਼ਬਾਨੀ ਨਾਲ ਦੂਜਾ ਸੂਆ, ਪਰ ਆਪਾਂ ਤੀਜਾ ਮੰਨ ਕੇ ਲਈ ਉਹਨਾਂ ਤੋਂ।
ਹਾਂ, ਤੇ ਨਹੀਂ ਤਾਂ ਬੋਲੇ ਦੀ ਕੀ ਸਥਿਤੀ ਆ ਥੱਲੇ
ਇਹਦੇ ਥੱਲੇ ਸਤਾਰਾਂ ਕਿਲੋ, ਸੋਲਾਂ ਹਜੇ ਸਤਾਰਾਂ ਹਜੇ ਬੋੜਾ, ਮਤਲਬ ਹੈਗਾ ਤੇ ਪਲੱਸ ਹੀ ਆ, ਪਰ ਆਪਾਂ ਇੰਨਾ ਕਹਿ ਕੇ ਭੇਜ ਦਾਂਗੇ ਜਿਹਨੂੰ ਮਰਜ਼ੀ ਕੋਈ ਸੋਲਾਂ ਸਤਾਰਾਂ ਕਿਲੋ ਨੂੰ ਕੋਈ ਹੱਥ ਉਹਨਾਂ ਦਾ ਭਾਵੇਂ ਲਾਵੇ, ਜਿਹੜਾ ਜੋਗ ਦਾਂਗੇ ਸੰਧੂ ਸਾਹਿਬ।
ਭਾਂਡੇ 'ਚ ਪੈਂਦਾ ਜਿਹੜਾ ਸੋਲਾਂ ਕੁ ਕਿਲੋ ਵੀ। ਲਓ ਜੀ, ਭਾਂਡੇ 'ਚ ਪੈਣਾ, ਬਰਤਨ ਵਿੱਚ ਪੈਣ ਵਾਲਾ ਸੋਲਾਂ ਕਿਲੋ ਹੁਣ ਬੌਲੇ ਤੇ ਚੱਲ ਰਹੀ ਆ। ਸੋ ਹਵਾਨਾ ਲੇਵਾ ਤੁਸੀਂ ਵੇਖ ਲਓ, ਠੀਕ ਆ।
ਅੱਜ ਚੌਥੇ ਦਿਨ ਦੀ ਸੂਈ ਆ ਜੀ, ਤੇ ਚੋਣ ਚੋਣ ਕਰਮ ਵਾਲੀ ਪੂਰੀ ਆ।
ਆਹ ਲਓ ਜੀ,
ਆ ਫਰਾਟਾ ਹੀ ਆ ਜੀ,
ਲਓ ਜੀ, ਸੋ ਬਰਾਬਰੂ ਜਿਹੜਾ ਦੋਸਤੋ ਉਂਗਲ ਉਂਗਲ ਜਿਹੜੀ ਮੋਟੀ ਧਾਰ ਹੈ, ਠੀਕ ਆ।
ਮਿੱਟੀ ਪੁੱਟ ਧਾਰਿਆ। ਹਲੋ
ਸੋ ਚਾਰੇ ਥਣਾਂ ਦੀ ਅਵੇਰ ਭਰਾ ਕੇ ਦਿਖਾਈ ਜਾਂਦਾ, ਤਸੱਲੀ ਨਾਲ ਵੇਖ ਲਿਓ, ਠੀਕ ਆ। ਦੂਰੋਂ ਨੇੜਿਓਂ ਕੋਈ ਸੌਦਾ ਕਰਦਾ ਉਹਦੇ ਲਈ ਆ, ਬਾਕੀ ਜਿਹੜਾ ਕੋਈ ਨੇੜਿਓਂ ਆਉਂਦਾ ਵੀਰ ਆਪਦੀ ਤਸੱਲੀ ਬੇਸ਼ੱਕ ਤੁਸੀਂ ਜੋ ਵੀ ਬਣਦੀ ਥਣਦੀ ਆ ਕਰਕੇ ਵੇਖ ਲਿਓ।
ਹੋਇਆ। ਬਾਕੀ ਵੈੜ ਪੂਰੀ ਵਜਨ ਵਾਲੀ ਆ, ਕੋਈ ਪਤਲੀ ਨਹੀਂ।
ਬਾਕੀ ਸੂਸਵਾ ਦੇ ਵਿੱਚ ਆਇਆ ਪਸ਼ੂ, ਚਲੋ ਕੋਈ ਠੱਪਿਆ ਜਾਂਦਾ ਜਿੱਡਾ ਮਰਜ਼ੀ ਪਸ਼ੂ ਹੋਵੇ।
ਹਾਂਜੀ,
ਤੇ ਨਿਤਿਨ ਇਹਨੂੰ ਖੋਲ ਵੀਰ ਤੋਰ ਕੇ।
ਲਓ ਜੀ,
ਲਓ ਵੀ ਭਰਾਵੋ, ਵੈੜ ਚੰਗੀ ਆ, ਸੂਈ ਸਵਾਈ ਆ, ਆਲਮੋਸਟ ਪਸ਼ੂ ਸਾਰੇ ਸੂਏ ਸਵਾਈ ਇੱਕ ਜਰਸੀ ਵੈੜ ਨੂੰ ਛੱਡ ਕੇ ਬਾਕੀ।
ਇਹਦੀ ਸੰਧੂ ਸਾਹਿਬ ਦੁੱਧ ਬਾਈ ਤੇਈ ਕਿਲੋ ਦੱਸਦੇ ਸੀ ਉਹ ਵੀ।
ਠੀਕ ਹੈ ਜੀ,
ਹਾਂਜੀ, ਇਹਨਾਂ ਦੇ ਸੰਧੂ ਸਾਹਿਬ ਨਾਰਮਲੀ ਚਵਾ ਹੀ ਜਾਣਾ ਤੇਈ ਚਵਾ ਦੇ, ਚੌਵੀ ਚਵਾ ਦੇ, ਪੰਜੀ ਚਵਾ ਦੇ।
ਆ ਵੀਹ ਤੋਂ ਪਲੱਸ ਚੱਲ ਪੂਗੀ ਬਾਕੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ। ਸੋ ਵੀਹ ਤੋਂ ਪਲੱਸ ਚੱਲਣ ਵਾਲੀ ਵੈੜ ਆ ਦੋਸਤੋ। ਬਾਕੀ ਅੱਗੇ ਚੰਗੀ ਸੇਵਾ ਵੀ ਮੈਟਰ ਕਰਦੀ ਆ, ਥੋੜਾ ਜਿਹਾ এনवायरमेंਟ, ਥੋੜਾ ਜਿਹੀ ਮੈਨੇਜਮੈਂਟ, ਹਰ ਇੱਕ ਚੀਜ਼ ਬਿਲਕੁਲ ਬੈਲੈਂਸ ਹੋਈ ਤੇ ਸਾਰਾ ਕੁਝ ਦੁੱਧ ਭਰੂਗੀ।
ਇਹ ਕਈ ਹੁਣ ਘਾਬਰਦੇ ਆ ਵੀ ਐਚ ਐਫ ਗਾਵਾਂ ਗਰਮੀ ਮਨਾਉਂਦੀਆਂ, ਹੁਣ ਉਹ ਵੀ ਗਾਵਾਂ ਆਪਣੇ ਸੱਜਣਾ ਕੋ ਗਾਵਾਂ ਆ ਤੇ ਸੰਧੂ ਸਾਹਿਬ ਸੱਠ ਸੱਠ ਕਿਲੋ ਦੁੱਧ ਦਿੰਦੀਆਂ ਗਾਵਾਂ ਉਹ।
ਹਾਂ ਹਾਂ
ਮੈਨੇਜਮੈਂਟ ਚੰਗਾ ਨਾ ਗਾਵਾਂ ਘਰਕਦੀਆਂ। ਹੁਣ ਕੱਲੀਆਂ ਆਪਾਂ ਕਹਿੰਦੇ ਵੰਡ ਦੇ ਦੁੱਧ ਦਿੰਦੀਆਂ, ਵੰਡ ਦੇ ਦੁੱਧ ਨਹੀਂ ਕੱਲੇ ਦਿੰਦੀਆਂ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ ਜੀ ਬਿਲਕੁਲ।
ਹਰ ਚੀਜ਼ ਬੈਲੈਂਸ ਚਾਹੀਦੀ ਆ, ਡਾਈਟ ਪਲਾਨ ਸਾਰਾ ਕੁਝ ਚਾਹੀਦਾ ਨਾਲ, ਪਾਣੀ ਪਾਣੀ।
ਇਹ ਪਾਊਡਰ ਪੂਡਰ ਮੰਗਦੀਆਂ ਨਾਲ, ਸਾਰੀਆਂ ਚੀਜ਼ਾਂ ਚਾਹੀਦੀਆਂ ਇਹਨਾਂ ਨੂੰ। ਸਹੀ ਚੌਵੀ ਪੰਜੀ ਕਾ ਦੁੱਧ ਭਰੂਗੀ।
ਤੇ ਨਿਤਿਨ ਇਹਦਾ ਮੁੱਲ ਵੀ ਦੱਸ ਦੇ ਕੀ ਕਰਦਾ।
ਇਹਦੀ ਡਿਮਾਂਡ ਸਾਨੂੰ ਬਹੱਤਰ ਹਜ਼ਾਰ ਰੁਪਏ ਕਰਦੇ ਆ ਤੇ ਸੱਤਰ ਵਿੱਚੋਂ ਇੱਕ ਛੱਡ ਦਾਂਗੇ, ਬਾਕੀ ਆਏਗਾ ਥੋੜਾ ਬਹੁਤਾ ਮਾਨਤਾ ਨਹੀਂ, ਜ਼ਿਆਦਾ ਨਹੀਂ।
ਹਾਂ, ਸੱਤਰ ਚੋਂ। ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਸੱਤਰ ਦੇ ਵਿੱਚੋਂ ਇਹਦਾ ਵੀ ਜਿਹੜਾ ਮਾਨਤਾਨ ਸੱਤਰ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ ਹੈ।
ਇੱਕ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ ਚੋਂ, ਇੱਕ ਹਜ਼ਾਰ ਛੱਡ ਦਾਂਗੇ ਸੱਤਰ ਹਜ਼ਾਰ ਦੇ ਵਿੱਚੋਂ, ਇੱਕ ਇੱਕ ਘੱਟ ਸੱਤਰ ਦੇ ਦਾਂਗੇ।
ਅੱਛਾ ਜੀ, ਉਣੱਤਰ ਦੀ ਹੈ, ਉਣੱਤਰ ਦੀ ਮਿਲ ਜੂਗੀ।
ਹਾਂਜੀ
ਲਓ ਦੋਸਤੋ, ਇਹ ਨਗ ਨੇ ਅੱਜ, ਠੀਕ ਆ, ਫਿਲਹਾਲ ਇਸ ਕਵਰੇਜ ਵਿੱਚ ਤੁਹਾਨੂੰ ਦਿਖਾਉਣੇ ਸੀਗੇ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।